ਗੁਰਦਾਸਪੁਰ ਦੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਹਨ ਜਿਨ੍ਹਾਂ ਦੇ ਮਸੀਹਾ ਬਣ ਕੇ ਐਸਐਚਓ ਗੁਰਮੀਤ ਸਿੰਘ ਉਭਰੇ ਹਨ ਉਹਨਾਂ ਵਿੱਚੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ ਜੋ ਨੌਜਵਾਨ ਨਸ਼ੇ ਦੀ ਗ੍ਰਿਫਤ ਵਿੱਚ ਹਨ ਉਹਨਾਂ ਨੂੰ ਨਸ਼ੇ ਦੀ ਗ੍ਰਿਫਤ ਤੋਂ ਛਡਾਉਣ ਦੇ ਲਈ ਐਸਐਚਓ ਗੁਰਮੀਤ ਸਿੰਘ ਨੇ ਉਹਨਾਂ ਉੱਪਰ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਕਿ ਇਹਨਾਂ ਨੌਜਵਾਨਾਂ ਦਾ ਇਲਾਜ ਬਿਲਕੁਲ ਮੁਫਤ ਵਿੱਚ ਹੋਵੇਗਾ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਗੁਰਮੀਤ ਸਿੰਘ ਨੇ ਕਿਹਾ ਹੈ ਕਿ ਮਾਨਯੋਗ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਗੁਰਦਾਸਪੁਰ ਦੇ ਵਿੱਚੋਂ ਨਸ਼ੇ ਬਿਲਕੁਲ ਖਤਮ ਕਰਨਾ ਹੈ ਜਿਸ ਦੇ ਚੱਲਦਿਆਂ ਜੋ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਹਨ ਉਹਨਾਂ ਨੂੰ ਇਸ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਣਾ ਹੈ ਜਿਸ ਕਰਕੇ ਨਾ ਨੌਜਵਾਨਾਂ ਨੂੰ ਰੈੱਡ ਕਰਾਸ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਗਿਆ ਇਸ ਦੇ ਨਾਲ ਹੀ ਐਸਐਚਓ ਨੇ ਕਿਹਾ ਹੈ ਕਿ ਇਸ ਉਪਰਾਲੇ ਦੇ ਵਿੱਚ ਰੈੱਡ ਕਰਾਸ ਦੇ ਪ੍ਰੋਜੈਕਟ ਡਾਇਰੈਕਟਰ ਰਮੇਸ਼ ਮਹਾਜਨ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ ਉਹਨਾਂ ਵੱਲੋਂ ਮੁਫਤ ਵਿੱਚ ਇਹਨਾਂ ਨੌਜਵਾਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਐਸ ਐਚਓ ਗੁਰਮੀਤ ਸਿੰਘ ਨੇ ਨੌਜਾਨوں ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਨਸ਼ਾ ਛੱਡਣਾ ਚਾਹੁੰਦੇ ਹਨ ਤਾਂ ਸਾਡੇ ਨਾਲ ਸੰਪਰਕ ਕਰਨ ਅਸੀਂ ਉਨ੍ਹਾਂ ਦਾ ਨਸ਼ਾ ਮੁਫਤ ਵਿੱਚ ਛਡਵਾਵਾਂਗੇ ਤੇ ਆਪਣੀ ਉਹ ਜ਼ਿੰਦਗੀ ਵਧੀਆ ਤਰੀਕੇ ਨਾਲ ਬਤੀਤ ਕਰ ਸਕਣਗੇ। ਮਾਸਰ ਦੋਇ ਸਾਰਾ ਦਾ ਕਰਨ ਨਾ ਨਾ ਚਾ ਤੇ ਹੁਣ ਮੈਂ ਜਾ ਕੇ ਛੱਡਿਆ ਇਹ ਦੇਖੀ ਇੱਥੇ ਕਿੰਨਾ ਹੀ ਸਾਰੇ ਤੇਨਾ ਨੂੰ ਇਹ ਇੱਥੇ ਗੁਰਦਾਸਪੁਰ ਦੇ ਹੈ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਆਇਆ ਗਿਆ ਉਹਨਾਂ ਨੇ ਇਹਨਾਂ ਨੂੰ ਕੋ ਮੋਟੀਵੇਟ ਕੀਤਾ ਨਾ ਇੱਥੇ ਆ ਕੇ ਮੈਂ ਸਿਰ ਮਨ ਨਾਲ ਇਹਨਾਂ ਦਾ ਧੰਨਵਾਦ ਕਰਨਾ ਚਾਹਨਾ ਹਾਂ ਕਿ ਉਹਨਾਂ ਨੇ ਮਿਲ ਨੂੰ ਇੰਨੀ ਦਜਲ ਦੇ ਵਿੱਚੋਂ ਕੱਢਿਆ ਕੋਈ ਵੀ ਸਾਰਾ ਅੱਜਕੱਲ ਕੋਈ ਨਹੀਂ ਕੱਢਦਾ ਤੁਹਾਨੂੰ ਵੀ ਪਤਾ ਨਹੀਂ ਹਾਲਾ ਸਰ ਮੈਂ ਇਹਨਾਂ ਦਾ ਕੀ ਆਪਣੇ ਮੂੰਹ ਚ ਬਿਆਨ ਦਵਾਂ ਸਰਮਨ ਦਾ ਇਹਨਾਂ ਦਾ ਧੰਨਵਾਦ ਕਰਨਾ ਚਾਹਨਾ ਹੈ ਕਿ ਉਹ ਮੇਰੇ ਰੱਬ ਰੱਬ ਦੇ ਰੂਪ ਦੇ ਸਮਝ ਕੇ ਆਏ ਆ ਉਹਨਾਂ ਨੇ ਵੀ ਨਵੈਨਾ ਦੇ ਇੱਥੇ ਆ ਕੇ ਕਿਹਾ ਕਿ ਨਹੀਂ ਪੁੱਤਰ ਤੂੰ ਛੱਡ ਤੇਰੇ ਨਾਲ ਲੱਗੇ ਅਸੀਂ ਸਰ ਮੈਨੂੰ ਨਈ ਹੋਇਆ ਕਿ ਨਹੀਂ ਮੇਰੇ ਨਾਲ ਲੱਗੇ ਗੁਰਮੀ ਸਿੰਘ ਜੀ ਇਸ ਕਰਕੇ ਸਰ ਮੈਂ ਹੁਣ ਹੌਲੀ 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 ਸਾਰਾ ਕੁਝ ਛੱਡਤਾ ਹੁਣ ਮੈਡੀਸਿਨ ਖਾਣ ਦੇ ਆਜੀ ਮੈਂ ਸਰਕਾਰ ਹੋ ਗਿਆ ਕੋਈ ਨਸ਼ਾ ਨਹੀਂ ਕੀਤਾ ਕੁਝ ਨਹੀਂ ਕੀਤਾ ਫਰੈਸ਼ ਹੋ ਗਏ ਸਿੱਧਾ ਹੀ ਆਪਣਾ ਘਰ ਇੱਥੇ ਆਇਆ ਫਰੈਸ਼ ਬੋਡੀ ਸਿੱਧਾ ਹੀ ਇੱਥੇ ਆਇਆ ਜੀ ਸਰ ਮੈਂ ਤੇ ਇੰਨਾ ਹੀ ਕਹਿਣਾ ਚਾਹਨਾ ਵਾ ਕਿ ਜਿੰਨੇ ਵੀ ਮੇਰੇ ਵੀਰ ਭਰਾ ਹੈਗੇ ਆ ਜਿਹੜੇ ਮਨੋਂ ਦਿਲੋਂ ਛੱਡਣਾ ਚਾਹੁੰਦੇ ਆ ਉਹ ਇੱਥੇ ਆ ਕੇ ਰੈਡ ਕਰਾਸ ਬੱਬੇ ਵਾਲੀ ਰੋਡ ਤੇ ਹੈ ਤੇ ਸੈਂਟਰ ਸ੍ਰੀ ਸ਼ੋਕ ਕੇਂਦਰ ਵਿਖੇ ਅੱਜ ਸਰਦਾਰ ਇੰਸਪੈਕਟਰ ਗੁਰਮੀਤ ਸਿੰਘ ਜੀ ਜਿਹੜੇ ਕੇਐਸਰ ਸਿਟੀ ਵਿਵਾਸਪ ਨੇ ਉਹਨਾਂ ਨੇ ਇਹ ਨੌਜਵਾਨ ਜਿਹੜੇ ਕੇ ਇਹ ਰੱਖਿਆ ਵਿੱਚ ਇਹ ਰੱਖਿਆ ਆਪਾਂ ਚਲਾਉਂਦੇ ਨੇ ਤੇ ਉਹ ਉਹਨਾਂ ਦੇ ਵਿਖੇ ਵਿੱਚ ਨਸ਼ਾ ਕਰਦੇ ਨੇ ਉਹ ਅੱਜ ਇੱਥੇ ਐਡਿਕਟ ਨਸ਼ਾ ਚੋਣ ਕੇਂਦਰ ਇੱਥਾਂ ਸਾਰੇ ਨੇ ਉਹ ਆਪ ਨਸ਼ਾ ਕਰਦੇ ਸੀਗੇ ਪਰ ਜਿਹੜੀਆਂ ਸਵਾਰੀਆਂ ਬੈਤੀਆਂ ਉਹਨਾਂ ਦੀ ਲਾਈਫ ਇੰਡੀਜਰ ਕਰਦੇ ਸੀਗੇ ਇਹ ਬਹੁਤ ਵੱਡਾ ਇਹਨਾਂ ਨੇ ਕਾਰਤਮਾ ਕੀਤਾ ਹੈ ਸਵਾਗਤ ਹੈ ਜੁਪਾ ਸ੍ਰੀ ਸਾਰੇ ਸੱਜਣ ਕਰਦੇ ਆ ਤੇ ਇੱਕ ਇਹਨਾਂ ਨੇ ਵਾਰਨਿੰਗ ਦਿੱਤੀ ਹੈ ਜਿਹੜੇ ਵੀ ਨਸ਼ਾ ਕਰਦੇ ਨੇ ਉਹ ਜਾਂਦੇ ਆਪਣੇ ਆਪ ਇੱਥੇ ਆ ਜਾਂਦੇ ਨੇ ਨਸ਼ਾ ਸ਼ਰਾਬ ਕਿੰਨਾ ਇੱਥੇ ਫੀਲ ਆ ਜਾਂਦਾ ਤੇ ਉਹਨਾਂ ਨੇ ਇਹ ਕਿਹਾ ਕਿ ਅਜੇ ਐਨਡੀਪੀਐਸ ਅਹੀ ਨਹੀਂ ਬੱਤਰੇ ਸਿਰਫ ਨੌਜਵਾਨਾਂ ਨੂੰ ਇੱਕ ਮੌਕਾ ਦੇ ਰਿਹਾ ਕਿ ਉਹ ਆਪਣੇ ਆਪ ਨੂੰ ਸੁਧਾਰ ਨਸ਼ਾ ਛੱਡ ਤੇ ਅੱਜ ਬਕਰੂਨ ਲੈਟਕਸ ਮੈਸੇਜ ਸ਼ੁਰੂ ਕਰਦੇ ਹਾਂ ਮੈਂ ਇਹਨਾਂ ਦਾ ਤੇ ਇਸ ਤੋਂ ਪਹਿਲਾਂ ਵੀ ਐਸਐਚਓ ਇਹ ਪੁਰਾਣਾ ਸ਼ਹਿਲਾ ਸਰਦਾਰ ਕਿਨਾ ਸਿੰਘ ਤੇ ਸਰਦਾਰ ਅਮਨਦੀਪ ਸਿੰਘ ਜਿਹੜੇ ਕਿ ਐਸਐਚਓ ਸੁਰਦਰ ਨੇ ਉਹ ਵੀ ਉਹਨਾਂ ਵੀ ਕਾਫੀ ਪੇਸ਼ੈਂਟ ਅੱਥੇ ਭੇਜੀ ਨੇ ਮੈਂ ਉਹਨਾਂ ਦਾ ਵੀ ਸ਼ੁਕਰ ਕਰਦਾ ਸ਼ੁਕਰਗੁਜ਼ਾਰ ਹਾਂ ਪਰ ਇਸ ਨਾਲ ਇਹਦਾ ਤੋਂ ਜ਼ਰੂਰੀ ਤਾਂ ਇਹ ਜੀ ਮਾਨਜੋਗ ਡੀਜੀਪੀ ਸਾਹਿਬ ਤੇ ਸਵੇ ਐਸਐਸਪੀ ਗੁਰਦਾਸਪੁਰ ਹਰੀਸ਼ ਜਮਨ ਜੀ ਦੀ ਦਿਸ਼ਾ ਦੇ ਅਨੁਸਾਰ ਜਿਹੜੇ ਰੈੱਡ ਕਰਾਸ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਹੈ ਉੱਥੇ ਅਸੀਂ ਇਤਨਾ ਬਹੁਤ ਬੱਚਿਆਂ ਨੂੰ ਦਾਖਲ ਕਰਵਾ ਰਹੇ ਹਾਂ ਜਿਹਦੇ ਵਿੱਚ ਕੁਝ ਈਰਖਾ ਦੇ ਵਿੱਚ ਬੈਠ ਕੇ ਕਰ ਰਹੇ ਸੀਗੇ ਤੇ ਉਹਨਾਂ ਨੂੰ ਹੁਣ ਇੱਥੇ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਵਾ ਕੇ ਵੀ ਉਹਨਾਂ ਦਾ ਨਸ਼ਾ ਛੁਮਾਇਆ ਜਾ ਸਕੇ ਤੇ ਉਹਨਾਂ ਨੇ ਵੀ ਫਰਮ ਕੀਤਾ ਕਿ ਅਸੀਂ ਅਗੇ ਤੋਂ ਨਸ਼ਾ ਨਹੀਂ ਕਰਾਂਗੇ ਤੇ ਚੰਗੇ ਜੀਵਨ ਨੂੰ ਬਤੀਤ ਕਰਾਂਗੇ ਇੱਥੇ ਸਾਡੇ ਵੱਲੋਂ ਰਮੇਸ਼ ਸ਼ੰਕਰ ਜੀ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ ਜਿਹੜਾ ਸਾਨੂੰ ਫ੍ਰੀ ਆਫ ਕਾਸਟ ਇੱਥੇ ਇਹਨਾਂ ਨੂੰ ਲੱਖਰ ਕਰਕੇ ਇਹਨਾਂ ਨੂੰ ਨਸ਼ਾ ਛਡਾਉਂਦੇ ਨੇ ਇਹਨਾਂ ਨੂੰ ਮੈਡੀਟੇਸ਼ਨ ਕਰਾਉਂਦੇ ਨੇ ਇਹਨਾਂ ਦਾ ਖਾਣ ਪੀਣ ਦਾ ਖਿਆਲ ਰੱਖਦੇ ਨੇ ਬਸ ਹੋਰ ਵੀ ਸਾਰਾ ਇਹਨਾਂ ਨੂੰ ਲੁੱਕ ਆਫਟਰ ਕਰਦੇ ਨੇ ਜੀ ਇਹ ਬਸ ਹੋਰ ਵੀ ਜਿਹੜੇ ਸਾਡੇ ਕੋਲ ਇਹ ਕੋਈ ਨਸ਼ਾ ਐਡਿਕਸ਼ਨ ਲ ਪਿੰਡੀ ਨਹੀਂ ਚੰਨ ਸਕਦੇ ਉਹ ਸਾਡੇ ਕੋਲ ਆਨਸੀ ਨੂੰ ਦਾਖਲ ਕਰਾਵਾਂਗੇ ਔਰ ਅਸੀਂ ਪ੍ਰਣ ਕੀਤਾ ਹੈ ਵੀ ਅਸੀਂ ਨੈਸ਼ਨਲ ਹਰ ਹਾਲਤ ਦੇ ਵਿੱਚ ਗਦਾਸਪੁਰ ਦੇ ਵਿੱਚੋਂ ਖਤਮ ਕਰਾਂਗੇ ਇਸ ਜੜ ਤੋਂ ਜਿਹੜੀ ਨੂੰ ਅਸੀਂ ਖਤਮ ਕਰਾਂਗੇ ਔਰ ਜੇ ਕੋਈ ਵੇਚਦਾ ਵਾ ਤੇ ਉਹਦੇ ਬਾਰੇ ਸਾਨੂੰ ਕੋਈ ਪਬਲਿਕ ਵੀ ਦੱਸੇ ਉਸ ਦਾ ਨਾਮ ਗੁਪਤ ਰੱਖਾਂਗੇ ਤੇ ਉਹਨਾਂ ਨੂੰ ਜਿਹੜਾ ਵੇਚਣ ਵਾਲੇ ਨੂੰ ਹਰ ਕਿਸ ਲਾਕਾਂ ਦੇ ਪਿੱਛੇ ਬਚਾਵਾਂਗੇ